ਵੀਰੋ, ਹੁਣ ਮੈਂ ਗੱਲ ਕਰਨ ਲੱਗਿਆ ਸੀ ਵੀ ਜਿਹੜੇ ਜਿਹੜੇ ਬੰਦੇ ਰੋਟੀ ਖਾਂਦੇ ਆ ਵੀ ਉਹ ਇਸ ਵੀਡੀਓ ਨੂੰ ਜ਼ਰੂਰ ਦੇਖਣ। ਰੋਟੀ ਹੁਣ ਆਪਾਂ ਤਕਰੀਬਨ ਹਰ ਇੱਕ ਬੰਦਾ ਹੀ ਖਾਂਦਾ ਹੈ ਨਾ, ਅਤੇ ਚੌਲ ਚੂਲ ਖਾਣ ਵਾਲਾ ਜਾਂ ਹੋਰ ਚੀਜ਼ਾਂ ਖਾਣ ਵਾਲਾ ਆਪਣੇ ਰਿਵਾਜ਼ ਘੱਟ ਹੀ ਆ। ਅਤੇ ਕਣਕ ਹੁਣ ਆਪਣਾ ਮੇਨ ਅਨਾਜ ਆ ਗਿਆ ਪੰਜਾਬ ਦਾ। ਕਣਕ ਦੇ ਉੱਤੇ ਹੁਣ ਆਪਾਂ ਨੂੰ ਵੀ ਪਤਾ ਆਪਣੇ ਚਾਰੇ ਪਾਸੇ ਰੇਹਾਂ ਸਪਰੇਹਾਂ ਬਹੁਤ ਜ਼ਿਆਦਾ ਮਤਲਬ ਵਰਤੀਆਂ ਜਾਂਦੀਆਂ ਨੇ ਕਣਕ ਦੇ ਵਿੱਚ। ਕਈ ਪੈਸਟੀਸਾਈਡ ਇੱਦਾਂ ਦੇ ਨੇਗੇ ਜਿਹੜੇ ਸੁੱਕੀ ਕਣਕ ਤੋਂ ਵੀ ਮਤਲਬ ਖਤਮ ਨਹੀਂ ਹੋ ਸਕਦੇ ਹੈਗੇ। ਅਤੇ ਵੈਸੇ ਤਾਂ ਹੁਣ ਬਹੁਤ ਜ਼ਿਆਦਾ ਸੁਧਾਰ ਹੋਇਆ ਪਹਿਲਾਂ ਨਾਲੋਂ, ਸਪਰੇਹਾਂ ਜਿਹੜੀਆਂ ਇੱਦਾਂ ਦੀਆਂ ਆਈਆਂ ਨੇ ਜਿਹੜੀਆਂ ਮਤਲਬ ਵੀ ਬਿਮਾਰੀ ਨੂੰ, ਕਣਕ ਦੀ ਬਿਮਾਰੀ ਨੂੰ ਰੋਕਦੀਆਂ ਨੇ, ਪਰ ਬੰਦਿਆਂ ਨੂੰ ਕਹਿੰਦੇ ਉਹ ਘੱਟ ਅਸਰ ਕਰਦੀਆਂ ਨੇ। ਕੰਪਨੀਆਂ ਦੇ ਕਹਿਣ ਦੀ ਗੱਲ ਆ, ਠੀਕ ਆ, ਮੈਂ ਨਹੀਂ ਇਹ ਗੱਲ ਨੂੰ ਮਤਲਬ ਪੁਸ਼ਟੀ ਕਰਦਾ ਹੈਗਾ ਵੀ ਜੇ ਮੈਂ ਕਹਾਂ ਵੀ ਮੈਂ ਵਿਦਵਾਨ ਆ, ਵੀ ਮੈਂ ਇਹਨਾਂ ਚੀਜ਼ਾਂ ਦੇ ਉੱਤੇ ਬਾਹਲੀ ਸਟੱਡੀ ਕੀਤੀ ਹੈ, ਕੋਈ ਇੱਦਾਂ ਨਹੀਂ। ਸੁਣਨ ਦੇ ਵਿੱਚ ਜਿਹੜੀਆਂ ਗੱਲਾਂ ਆਉਂਦੀਆਂ ਨੇ, ਸੁਣੀਆਂ ਸੁਣਾਈਆਂ ਗੱਲਾਂ। ਅਤੇ ਇੱਕ ਸੁਣੀ ਸੁਣਾਈ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨ ਲੱਗਿਆ ਵੀ ਜਿਹੜੀ ਕਣਕ ਦਾ ਆਪਾਂ ਆਟਾ ਭਿਉਂਦੇ ਹਾਂ, ਇਸ ਕਣਕ ਦੇ ਵਿੱਚ ਉਹਨਾਂ ਰੇਹਾਂ ਸਪਰੇਹਾਂ ਦੇ ਜਿਹੜੇ ਕਣ ਨੇਗੇ ਜਾਂ ਉਹਨਾਂ ਦੀ ਕੋਈ ਮਾਤਰਾ ਹੈਗੀ, ਇਹਨਾਂ ਦੇ ਉੱਤੇ ਲੱਗੀ ਰਹਿ ਜਾਂਦੀ ਹੈ ਅਤੇ ਜਿਹੜੀ ਬੰਦੇ ਦੇ ਸਰੀਰ ਨੂੰ, ਮਨੁੱਖ ਦੇ ਸਰੀਰ ਵਾਸਤੇ ਹਾਨੀਕਾਰਕ ਹੈ। ਸੋ ਉਸ ਨੂੰ ਜਿਹੜੀ ਉਹਦੇ ਉੱਪਰ ਲੱਗੀ ਹੋਈ ਹੈਗੀ, ਜਿਵੇਂ ਕਣਕ ਦੇ ਵਿਚਾਲੇ ਇੱਕ ਵਿਰਲ ਹੁੰਦੀ ਹੈਗੀ, ਠੀਕ ਹੈ, ਉਸ ਵਿਰਲ ਦੇ ਵਿੱਚ ਬਹੁਤ ਸਾਰਾ ਮਤਲਬ ਰੇਤਾ, ਮਿੱਟੀ, ਧੂੜ ਅਤੇ ਇਹ ਪੈਸਟੀਸਾਈਡਾਂ ਦੀ ਮਾਤਰਾ ਵਿੱਚ ਲੱਗੀ ਰਹਿ ਜਾਂਦੀ ਹੈ ਅਤੇ ਇਹਨੂੰ ਆਪਾਂ ਥੋੜ੍ਹੀ ਜਿਹੀ ਮਿਹਨਤ ਕਰਕੇ ਕੱਢ ਸਕਦੇ ਹੈਗੇ। ਸੋ ਮੇਰੇ ਹਿਸਾਬ ਨਾਲ ਜੇ ਕਣਕ ਨੂੰ ਧੋ ਕੇ ਫਿਰ ਉਹਦਾ ਆਟਾ ਪਿਹਾਇਆ ਜਾਵੇ ਤਾਂ ਉਹ ਬਹੁਤ ਚੰਗੀ ਚੀਜ਼ ਆ। ਮੋਸਟਲੀ ਹੁਣ ਜਿਹੜੇ ਵੀਰ ਇਸ ਵੀਡੀਓ ਨੂੰ ਦੇਖ ਰਹੇ ਹੋਣਗੇ, ਹੋ ਸਕਦਾ 50% ਲੋਕ ਇੱਦਾਂ ਦੇ ਹੋਣ ਜਿਹੜੇ ਪਹਿਲਾਂ ਤੋਂ ਹੀ ਇਹ ਚੀਜ਼ ਕਰ ਰਹੇ ਹੋਣ ਅਤੇ 50% ਲੋਕ ਇੱਦਾਂ ਦੇ ਵੀ ਹੋਣਗੇ ਜਿਨ੍ਹਾਂ ਨੇ ਕਦੇ ਧੋਤਾ ਨਹੀਂ ਕਣਕ ਨੂੰ, ਪੱਖੇ ਦੇ ਅੱਗੇ ਉਡਾ ਤਾ, ਪੱਖੇ ਦੇ ਅੱਗੇ ਉਡਾਉਣ ਤੋਂ ਬਾਅਦ ਆਟਾ ਪਿਹਾ ਲਿਆ ਜਾਂ ਪੱਖੇ ਅੱਗੇ ਉਡਾਉਣ ਵਾਲਾ ਕੰਮ ਵੀ ਚੱਕੀ ਵਾਲੇ ਤੋਂ ਹੀ ਕਰਵਾ ਲਿਆ। ਜਿਹੜਾ ਆਪਾਂ ਕਹਿੰਦੇ ਹੁਣ ਪੀਹਣਾ ਕਰਨ ਵਾਲੀਆਂ ਮਸ਼ੀਨਾਂ ਵੀ ਮੋਸਟਲੀ ਚੱਕੀਆਂ ਦੇ ਉੱਤੇ ਲੱਗੀਆਂ ਹੋਈਆਂ ਨੇ। ਪਰ ਕਈ ਆਪਣੇ ਪੁਰਾਣੇ ਬਜ਼ੁਰਗਾਂ ਦੇ ਕਹਿਣ ਮੁਤਾਬਕ ਜਾਂ ਡਾਕਟਰੀ ਸਲਾਹ ਦੇ ਮੁਤਾਬਕ ਕਹਿੰਦੇ ਕਣਕ ਨੂੰ ਜੇ ਆਪਾਂ ਧੋ ਕੇ ਉਹਦਾ ਆਟਾ ਪਿਹਾਉਂਦੇ ਹਾਂ ਤਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ। ਸੋ ਇਹ ਵੀਡੀਓ ਪਾਉਣ ਦਾ ਮਕਸਦ ਇਹ ਹੈ ਵੀ ਮੈਨੂੰ ਨਹੀਂ ਲੱਗਦਾ ਵੀ ਮਤਲਬ ਸਾਰੇ ਬੰਦੇ ਜਿਹੜੇ ਜਿਹੜੇ ਇਸ ਵੀਡੀਓ ਨੂੰ ਦੇਖਣਗੇ ਉਹ ਸਾਰੇ ਹੀ ਕਣਕ ਨੂੰ ਧੋਣ ਲੱਗ ਜਾਣਗੇ, ਪਰ ਕੁਛ ਕੁ ਬੰਦੇ ਜਿਹੜੇ ਹੈਲਥ ਪ੍ਰਤੀ ਕੌਂਸੀਅਸ ਹੋਣਗੇ, ਆਪਣੀ ਹੈਲਥ ਦੇ ਪ੍ਰਤੀ ਜਿਹੜੇ ਸਾਵਧਾਨੀਆਂ ਵਰਤਦੇ ਹੈ, ਉਹਨਾਂ ਦੇ ਵਿੱਚੋਂ ਕੁਛ ਬੰਦਿਆਂ ਦੇ ਉੱਤੇ ਹੋ ਸਕਦਾ ਇਸ ਚੀਜ਼ ਦਾ ਅਸਰ ਹੋ ਜੇ। ਜਿਵੇਂ ਤੁਸੀਂ ਵੇਖ ਰਹੇ ਹੋਵੋਗੇ, ਆਹ ਕਣਕ ਮੈਂ ਧੋ ਰਿਹਾ ਗਾ, ਕਣਕ ਦੇ ਵਿੱਚੋਂ ਕਾਲੇ ਕਾਲੇ ਰੰਗ ਦਾ ਪਾਣੀ ਮਤਲਬ ਨਿਕਲ ਰਿਹਾ ਹੈਗਾ। ਹੁਣ ਮੈਂ ਇਹਨੂੰ 4-5 ਵਾਰੀ ਇਹਦੇ ਵਿੱਚ ਪਾਣੀ ਪਾਇਆ, ਜਿੰਨਾ ਟਾਈਮ ਸਾਫ਼ ਪਾਣੀ ਨਹੀਂ ਆਉਣ ਲੱਗਦਾ। ਅਤੇ ਇੱਕ ਚੀਜ਼ ਹੋਰ ਗੌਰ ਕੀਤੀ ਜਾਵੇ ਵੀ ਕਣਕ ਭਾਵੇਂ ਕਿੰਨੀ ਵਧੀਆ ਢੰਗ ਦੇ ਨਾਲ ਸਾਂਭ ਕੇ ਰੱਖੀ ਹੋਈ ਹੋਵੇ, ਕਣਕ ਦੇ ਵਿੱਚ ਸੁਸਰੀ ਹੈ ਜਿਹੜੀ, ਇਹ ਜਿਹੜੇ ਮਤਲਬ ਬਰੀਕ ਜੀਵ ਨੇਗੇ, ਉਹ ਆਉਂਦੇ ਹੀ ਆਉਂਦੇ ਨੇਗੇ, ਇਹਨੂੰ ਭਾਵੇਂ ਕਿੰਨਾ ਮਰਜ਼ੀ ਸਾਂਭ ਕੇ ਰੱਖ ਲਓ। ਕਈ ਵਾਰੀ ਜ਼ਿਆਦਾ ਮਾਤਰਾ 'ਚ ਹੁੰਦੇ ਆ, ਉਹ ਦਿਸਦੇ ਹੁੰਦੇ ਆ, ਅਤੇ ਕਈ ਵਾਰੀ ਬਹੁਤ ਘੱਟ ਮਾਤਰਾ ਦੇ ਵਿੱਚ ਹੁੰਦੇ ਆ, ਪਰ ਉਹ ਬਿਰਲਾਂ ਦੇ ਵਿੱਚ ਜਾਂ ਕਣਕ ਦੇ ਦਾਣਿਆਂ ਦੇ ਵਿੱਚ ਵੜ ਕੇ ਲੁਕੇ ਹੋਏ ਹੁੰਦੇ ਨੇ। ਅਤੇ ਬਾਕੀ ਧੋਣ ਤੋਂ ਬਾਅਦ ਕਣਕ ਦਾ ਜਿਹੜਾ ਮਤਲਬ ਕਹਿ ਦਈਏ ਆਪਾਂ ਰੰਗ ਰੂਪ ਆ, ਉਹ ਹੋਰ ਹੀ ਬਣ ਜਾਂਦਾ। ਆਟੇ ਦੇ ਜਿਹੜੇ ਸਵਾਦ ਹੈਗਾ ਮਤਲਬ ਰੋਟੀ ਦਾ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਫਰਕ ਪੈਂਦਾ। ਅਤੇ ਮਤਲਬ ਸੁਣੀ ਸੁਣਾਈ ਗੱਲ ਹੈਗੀ, ਫਿਰ ਮੈਂ ਉਹੀ ਗੱਲ ਮੈਂ ਵਾਰ-ਵਾਰ ਰਿਪੀਟ ਕਰਦਾ, ਕਿਉਂਕਿ ਬਹੁਤ ਸਾਰੇ ਵੀਰ ਫਿਰ ਇੱਦਾਂ ਕਰਦੇ ਹੁੰਦੇ ਨੇ ਕਮੈਂਟ ਵੀ ਯਾਰ ਤੁਸੀਂ ਬਾਹਲੇ ਗਿਆਨਵਾਨ ਬੰਦੇ ਆ ਗਏ, ਵੀ ਤੁਹਾਨੂੰ ਜ਼ਿਆਦਾ ਗਿਆਨ ਆ, ਕਿਉਂਕਿ ਅੱਜ ਦੀ ਘੜੀ ਹਰ ਇੱਕ ਬੰਦਾ ਆਪਦੇ ਆਪ ਦੇ ਵਿੱਚ ਇੱਕ ਦੂਜੇ ਨਾਲੋਂ ਬਾਹਲਾ ਸਿਆਣਾ ਬੈਠਾ ਹੈ, ਠੀਕ ਹੈ। ਕਿਉਂਕਿ ਜੇ ਆਪਾਂ ਕਿਸੇ ਨੂੰ ਕੋਈ ਸਲਾਹ ਦਿੰਦੇ ਹਾਂ ਤਾਂ ਮੂਹਰੋਂ ਅਗਲਾ ਕਹਿੰਦਾ ਯਾਰ ਮੈਨੂੰ ਤਾਂ ਇਹ ਆਲਰੇਡੀ ਪਤਾ ਹੈ। ਦੇਣੀ ਵੀ ਨਹੀਂ ਚਾਹੀਦੀ ਸਲਾਹ, ਪਰ ਜਿਹੜੇ ਬੰਦਿਆਂ ਨੂੰ ਇਹ ਆਲਰੇਡੀ ਪਤਾ ਸੀ ਭਰਾਵੋ, ਉਹ ਅੰਗੂਠਾ ਉੱਪਰ ਨੂੰ ਸਵੈਪ ਕਰ ਦਿਓ, ਅਗਲੀ ਵੀਡੀਓ ਚੱਲ ਪਊਗੀ, ਇਹਨੂੰ ਇੱਥੇ ਹੀ ਛੱਡ ਦਿਓ। ਅਤੇ ਜੇ ਕਿਸੇ ਨੂੰ ਇਹ ਗੱਲ ਚੰਗੀ ਲੱਗੀ ਤਾਂ ਇਹ ਚੀਜ਼ ਭਰਾਵੋ ਆਪਣੀ ਲਾਈਫ ਦੇ ਵਿੱਚ ਵਰਤਣੀ ਸ਼ੁਰੂ ਕਰ ਦਿਓ। ਆਟਾ ਜਦੋਂ ਵੀ ਅੱਗੇ ਤੋਂ ਪਿਹਾਉਣਾ ਗਾ ਤਾਂ ਕਣਕ ਨੂੰ ਧੋ ਕੇ ਪਿਹਾਉਣਾ ਗਾ। ਜੇ ਕੋਈ ਇੱਕ ਬੰਦੇ ਨੇ ਵੀ ਮੇਰੀ ਇਹ ਗੱਲ ਫੋਲੋ ਕਰ ਲਈ, ਮੈਂ ਕਹੂੰਗਾ ਮੇਰਾ ਵੀਡੀਓ ਪਾਉਣ ਦਾ ਜਿਹੜਾ ਮਕਸਦ ਹੈਗਾ ਉਹ ਪੂਰਾ ਹੋ ਗਿਆ। ਸਾਰੀ ਦੁਨੀਆ ਦਾ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਅਤੇ ਕਣਕ ਤੁਸੀਂ ਵੇਖੋ ਆਦੇ, ਹੁਣ ਮੈਂ ਜਿਹੜਾ ਕਲਿੱਪ ਲਾ ਰਿਹਾ ਗਾ ਇਹ ਹੈਗਾ ਗਾ ਜਿਹੜਾ ਧੋਤੀ ਹੋਈ ਕਣਕ ਦਾ। ਧੋਣ ਤੋਂ ਬਾਅਦ ਕਣਕ ਦਾ ਜਿਹੜਾ ਰੰਗ ਰੂਪ ਆ ਉਹ ਵੱਖਰਾ ਹੀ ਹੋ ਗਿਆ। ਜੇ ਇਹ ਜਾਣਕਾਰੀ ਚੰਗੀ ਲੱਗੀ ਤਾਂ ਇਹਨੂੰ ਅੱਗੇ ਸਾਂਝੀ ਜ਼ਰੂਰ ਕਰ ਦਿਓ। ਗਲਤੀ ਮਲਤੀ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।